ਨਾ ਭਈ ਇਹ ਤੁਹਾਡਾ ਮਸਲਾ ਹੱਲ ਹੋ ਜਾਣਾ ਜੀ। ਇਹ ਉਸ ਮੌਲਵੀ ਸਾਹਿਬ ਨੇ ਕਿਹਾ, ਆਪਣੇ ਤਜਰਬੇ ਤੋਂ, ਸਾਰੀ ਉਮਰ ਜਦੋਂ ਲੰਘੀ ਤਜਰਬੇ ਤੋਂ ਕਿਹਾ। ਉਸੇ ਟਾਈਮ ਦਾ ਦਾਸ ਜ਼ਿਕਰ ਹੋਰ ਕਰਦਾ, ਅਨੇਕਾਂ ਹੀ ਜ਼ਿਕਰ, ਵੀ ਵੇਖੋ ਜਿਹੜੇ ਲੋਕ ਡਾਕਟਰ ਕੋਈ ਵੱਡੇ ਪੜ੍ਹ ਜਾਂਦੇ ਆ ਨਾ, ਜ਼ਿਆਦਾ ਤਾਂ ਇਹ ਹੁੰਦਾ ਵੀ ਪਹਿਲੋਂ ਤੋਂ ਕੀ ਕਰਦੇ, ਪਰਮੇਸ਼ਰ ਤੋਂ ਮੁਨਕਰ ਹੋ ਜਾਂਦੇ ਬਹੁਤੇ, ਬਹੁਤੇ, ਸਾਰੇ ਨਹੀਂ ਬਹੁਤੇ, ਕਿਉਂਕਿ ਬੁੱਧੀ ਨੂੰ ਇੰਨਾ ਵਰਤ ਲੈਂਦੇ ਆ ਵੀ ਉਹ ਆਪਣੇ ਤਰਕ ਦੇ ਹਿਸਾਬ ਨਾਲ ਗੱਲ ਕਰਦੇ ਆ। ਤੇ ਉਹ ਵੇਖ ਲਓ, ਤੁਸੀਂ ਸੁਣਿਆ ਹੋਣਾ, ਅਸੀਂ ਤਾਂ ਦਰਸ਼ਨ ਵੀ ਕੀਤੇ ਉਹਨਾਂ ਦੇ, ਦਰਸ਼ਨ ਲਾ ਲਓ ਜਾਂ ਉਹਨਾਂ ਨੂੰ ਮਿਲੇ ਵੀ ਆ, ਭਈ ਇੱਕ ਬਹੁਤ ਵੱਡਾ ਸਾਇੰਸਦਾਨ ਨਾਸਾ ਕੰਪਨੀ ਅਮਰੀਕਾ ਦਾ ਨਾ, ਤੁਸੀਂ ਸੁਣਿਆ, ਸ਼ਾਰਟ ਦੇ ਵਿੱਚ ਆਪਾਂ ਗੱਲ ਕਰਾਂਗੇ ਕਿਉਂਕਿ ਮਹਾਰਾਜ ਦਾ ਦਿਹਾੜਾ ਅਸੀਂ ਮਨਾ ਰਹੇ ਹਾਂ। ਉਹ ਵਾਸੂ ਭਾਰਦਵਾਜ ਇੱਕ ਸਾਇੰਸਦਾਨ ਹੀ ਬੜਾ ਉੱਚ ਕੋਟੀ ਦਾ, ਬੜਾ ਜ਼ਿਆਦਾ। ਸੋ ਉਹ ਤੁਸੀਂ ਟੀਵੀਆਂ ਦੇ ਉੱਤੇ ਵੇਖਿਆ ਹੋਣਾ ਸਾਰ ਬਹੁਤਿਆਂ ਨੇ। ਸੋ ਉਹਨੂੰ ਵੀ ਸਮੇਂ ਦੇ ਨਾਲ ਲਾ ਲਓ ਵੀ ਕੈਂਸਰ ਦਾ ਰੋਗ ਹੋ ਗਿਆ। ਦਾਸ ਉਹਦੇ ਨਾਲ ਮਿਲਿਆ, ਆਪਣੇ ਪਰਿਵਾਰ ਨੂੰ ਵੀ ਮਿਲਾਇਆ, ਆਪਣੇ ਪਰਿਵਾਰ ਨੂੰ, ਆਪਣੇ ਬੱਚੇ ਸਾਡੇ ਛੋਟੇ ਸੀ, ਤੇ ਦਾਸ ਨੇ ਇਸ ਕਰਕੇ ਮਿਲਾਇਆ ਵੀ ਇਹ ਬੱਚੇ ਵੇਖ ਲੈਣ ਵੀ ਪਰਮੇਸ਼ਰ ਦੀ ਪਾਵਰ ਸ਼ਕਤੀ ਕਿੰਨੀ ਅਟੁੱਟ ਵਰਤ ਰਹੀ ਆ। ਕਿਉਂਕਿ ਸੰਸਾਰ 'ਚ ਜਦੋਂ ਬੱਚਿਆਂ ਵਿਚਰਨਾ ਬੜੇ ਲੋਕ ਮਿਲ ਜਾਣੇ ਆ ਵੀ ਨਹੀਂ ਇੱਦਾਂ ਨਹੀਂ ਹੁੰਦਾ, ਤੇ ਇਹਨਾਂ ਨੂੰ ਖੁਦ ਉਹ ਚੀਜ਼ ਵਿਖਾਈ ਜਾਵੇ ਵੀ ਇੱਕ ਸਾਇੰਸਦਾਨ, ਇੱਕ ਸਾਇੰਸਦਾਨ ਜਿਹੜਾ ਅਕਸਰ ਹੀ ਪਰਮੇਸ਼ਰ ਤੇ ਤਰਕ ਕਰਦੇ ਵੀ ਅਸੀਂ ਤੇ ਆਹ ਚੀਜ਼ ਬਣਾ ਦਿੱਤੀ, ਆਹ ਬਣਾ ਦਿੱਤੀ, ਉਹਨਾਂ ਨੂੰ ਆਪਣੀ ਬੁੱਧੀ ਤੇ ਮਾਣ ਹੁੰਦਾ। ਸੋ ਪਰਮੇਸ਼ਰ ਜਦੋਂ ਕਲਾ ਵਰਤਾਉਂਦਾ ਨਾ, ਇਹ ਉਹਦੀ ਆਪਣੀ ਮਰਜ਼ੀ ਆ ਵੀ ਕਿੱਥੇ ਕਲਾ ਵਰਤ ਜਾਂਦੀ। ਸੋ ਵੇਖ ਲਓ ਕਿਸ ਤਰ੍ਹਾਂ ਉਹਨੂੰ ਕੈਂਸਰ ਹੋਈ, ਆਖਰੀ ਸਟੇਜ ਬਣੀ, ਉਹਦੀ ਪਰਿਵਾਰ ਦੀ ਉਹਦੀ ਮਿਸਿਸ ਕਿਤੇ ਗਈ ਤੇ ਉਹਨਾਂ ਨੇ ਗਾੜੀ ਉਹਨੂੰ ਕਿਹਾ ਵੀ ਭਈ ਜਵਾਬ ਮਿਲ ਗਿਆ ਜੀ ਕਿਤੇ ਵੀ, ਉਹ ਆਂਦੇ ਨਹੀਂ ਸੇਵਾ ਕਰੋ। ਵੇਖੋ ਉਹ ਕੇਹਰ ਸਿੰਘ ਦੀ ਕੋਈ ਕਹਾਣੀ ਦੱਸਦੇ ਵੀ ਕੇਹਰ ਸਿੰਘ ਮੇਰੀ ਮਿਸਿਸ ਦੇ ਦੇ ਨਾਲ ਉਹਨਾਂ ਦੀ ਪਤਨੀ ਦਾ ਮੇਲ ਜੋਲ ਸੀ। ਉਹ ਕੇਹਰ ਸਿੰਘ ਦੀ ਕੋਈ ਕਹਾਣੀ ਦੱਸਦੇ ਵਾਸੂ ਭਾਰਦਵਾਜ, ਉਹ ਆਂਦੇ ਵੀ ਉਹ ਉਹਨੇ ਕਿਹਾ ਕੇਹਰ ਸਿੰਘ ਦੀ ਘਰ ਦੀ ਨੇ ਵੀ ਮੇਰੀ ਗੱਲ ਮੰਨੋ ਨਾ, ਉਹ ਕਿਤੇ ਪਾਠ ਕਰਦੇ ਸੀ ਮਹਾਰਾਜ ਦਾ ਗੁਟਕਾ ਸਾਹਿਬ ਤੋਂ, ਆਂਦੀ ਵੀ ਇੱਕ ਕੰਮ ਕਰੋ ਤੁਸੀਂ ਨਾ, ਇੱਕ ਤੇ ਪਾਠ ਸ਼ੁਰੂ ਕਰੋ ਤੇ ਇੱਕ ਜੇ ਹੋ ਸਕੇ ਨਾ ਜਿਸ ਤਰ੍ਹਾਂ ਦਾ ਵੀ ਸਰੀਰ ਇਹਨਾਂ ਦਾ ਮਾੜਾ ਚੰਗਾ, ਭਈ ਹਰਿਮੰਦਰ ਸਾਹਿਬ ਲੈ ਜਾਓ, ਕੋਈ ਨਹੀਂ ਹੁਣ ਜੋ ਡਾਕਟਰਾਂ ਜਵਾਬ ਦੇ ਦਿੱਤਾ ਉਹ ਤੋਂ ਵੱਧ ਕੀ ਹੋਣਾ। ਉਹ ਵੇਖੋ ਕੋਈ ਸਾਧਨ ਉਹਨਾਂ ਕੋਲ ਬੜੇ ਸੀ, ਸੌਖੇ ਸੀ ਘਰੋਂ ਬੜੇ, ਉਹ ਫਿਰ ਇੱਥੇ ਆਏ ਆ। ਤੁਸੀਂ ਬਹੁਤੇ ਜਾਣਦੇ, ਜੇ ਨਹੀਂ ਜਾਣਦੇ ਆਪਣਾ ਫਰਜ਼ ਆ, ਡਿਊਟੀ ਆ ਵੀ ਇੱਕ ਦੂਜੇ ਨਾਲ ਸਾਂਝ ਪਾਈਏ। ਤੇ ਭਈ ਉੱਥੇ ਉਹ ਜਿੱਥੇ ਮਹਾਰਾਜ ਦੇ ਦੋ ਨਿਸ਼ਾਨ ਸਾਹਿਬ ਆ, ਅਸੀਂ ਸਾਰਾ ਵੇਖਿਆ ਜਾ ਜਾ ਕੇ ਵੀ ਇੱਥੋਂ ਇੱਦਾਂ ਆਇਆ, ਇੱਥੋਂ ਇੱਦਾਂ ਆਇਆ, ਪੁੱਛਿਆ ਕਿਉਂਕਿ ਲੋਕ ਰਹਿੰਦੇ ਆ, ਕਈ ਦਿਨ ਵਹਿੰਦੇ ਰਹੇ ਉੱਥੇ ਆਣ ਕੇ ਕੀ ਹੋਇਆ ਕਿੱਦਾਂ ਹੋਇਆ। ਉਹ ਫਿਰ ਉੱਥੇ ਜਾ ਕੇ ਉਹਨਾਂ ਨੇ ਅਖੰਡ ਪਾਠ ਸਾਹਿਬ ਉਹਨਾਂ ਦਾ ਨਾ ਉਹਨਾਂ ਨੇ ਪਹਿਲੋਂ ਬੁੱਕ ਕਰਤਾ ਵੀ ਚਲੋ ਕੋਈ ਗੱਲ ਨਹੀਂ, ਕੋਈ ਤਰੀਕਾ ਗਾਂਹ ਪਿਛਾਂਹ ਕਰਕੇ ਬੁੱਕ ਕਰਤਾ। ਉੱਥੇ ਫਿਰ ਉਹ ਵਾਸੂ ਭਾਰਦਵਾਜ ਬੈਠੇ ਸੀ ਨਾ, ਉਹ ਬਹਿ ਸਕਦੇ ਨਹੀਂ ਸੀ, ਵੀਲ ਚੇਅਰ 'ਤੇ ਬਹਾਇਆ ਸੀ ਉਹਨਾਂ ਨੂੰ, ਇੰਨੀ ਉਹਨਾਂ ਦੀ ਹਾਲਤ ਸੀ। ਇਜਾਜ਼ਤ ਲਈ ਕਮੇਟੀ ਕੋਲੋਂ ਵੀ ਵੀਲ ਚੇਅਰ 'ਤੇ ਬਹਾ ਲਈ ਤੇ ਬਹਾ ਲਓ। ਫਿਰ ਉੱਥੇ ਉਹਦੇ ਨਾਲ ਕਲਾ ਤੁਸੀਂ ਬੱਚੇ ਵਾਸਤੇ, ਬੱਚਿਆਂ ਵਾਸਤੇ ਉੱਥੇ ਉਹ ਵੀਲ ਚੇਅਰ 'ਤੇ ਬੈਠੇ ਆ ਤੇ ਕੈਮਰਾ ਵੀ ਉਹਨਾਂ ਕੋਲ ਕੈਮਰਾ ਵੀ ਉਹਨਾਂ ਕੋਲ ਸੀ, ਵੈਸੇ ਹੀ ਗਲ 'ਚ ਪਾਇਆ ਜਾਂ ਮਹਾਰਾਜ ਦੇ ਅੰਦਰੋਂ ਉਹਨਾਂ ਨੇ ਕੋਈ ਫੋਟੋ ਲੈਣੀ ਸੀ। ਸੋ ਉਹ ਉਸ ਟਾਈਮ 'ਤੇ ਜੋ ਉਹਨਾਂ ਨੂੰ ਲਾਈਟ ਹੋਈ, ਮਸਕੀਨ ਜੀ ਨੇ ਫਿਰ ਸਟੇਜ 'ਤੇ ਬੁਲਾਇਆ। ਮਸਕੀਨ ਜੀ ਆਂਦੇ ਵੀ ਉਹ ਚੱਲ ਪਏ ਨੇ ਗੁਜਰਾਤ ਤੋਂ ਤੇ ਤੁਹਾਡੇ ਕੋਲ ਆਉਣਗੇ ਤੇ ਉਹ ਤੁਸੀਂ ਜ਼ਰੂਰ ਸੁਣਿਓ ਵੀ ਕੀ ਕਲਾ ਵਰਤਦੇ ਆ। ਫਿਰ ਤੇ ਮਸਕੀਨ ਜੀ ਨੇ ਅਨੇਕਾਂ ਹੀ ਉਹਨਾਂ ਦੇ ਹੋਰ ਜਿੱਥੇ ਕਿੰਨਾ ਦੀ ਨਿਗਾਹ ਠੀਕ ਹੋਈ, ਕੀ ਹੋਇਆ, ਉਹ ਉੱਥੇ ਲਿਆਉਣੇ ਆਉਣੇ ਸ਼ੁਰੂ ਹੋ ਗਏ। ਸੋ ਵਾਸੂ ਭਾਰਦਵਾਜ ਦੀ ਅਸੀਂ ਗੱਲ ਕਰਦੇ ਹਾਂ ਕਿ ਉਹ ਉੱਥੇ ਕੁਰਸੀ 'ਤੇ ਬੈਠੇ ਸੀ ਤੇ ਉਸ ਨੇ ਦੱਸਿਆ ਵੀ ਉਹ ਕਿਸ ਤਰ੍ਹਾਂ ਲਾਈਟ, ਸੁਖਮਨੀ ਸਾਹਿਬ ਦਾ ਕਹਿੰਦਾ ਵੀ ਮੈਂ ਪਾਠ ਸੁਣ ਰਿਹਾ ਸੀ, ਮੈਨੂੰ ਪਤਾ ਸੁਖਮਨੀ ਸਾਹਿਬ ਦੇ ਪਾਠ ਦਾ, ਉਹਨੇ ਕਿਹਾ। ਸੋ ਉੱਥੋਂ ਮਹਾਰਾਜ ਦੇ ਅੰਗਾਂ ਦੇ ਵਿੱਚੋਂ ਉਹਨਾਂ ਨੇ ਦੱਸਿਆ ਵੀ ਲਾਈਟ ਇੱਕ ਆਈ ਤੇ ਲਾਈਟ ਆਈ ਤੇ ਮੇਰੇ ਕੰਨਾਂ ਥਾਣੀ ਉਹਨੇ ਉਹਦੀ ਉਹਨੇ ਥੋੜ੍ਹੀਆਂ ਫੋਟੋ ਲਈਆਂ ਜਾਂ ਕਿੱਦਾਂ। ਤੇ ਉਹ ਜਦੋਂ ਗੱਲ ਸੁਣਾ ਰਿਹਾ ਸੀ ਨਾ ਮੰਜੀ ਸਾਹਿਬ, ਕਿਤੇ ਪੁਰਾਣੀ ਵੀਡੀਓ ਵੇਖਿਓ, ਦਾਸ ਵੀ ਪਿਛਲੇ ਬੰਨੇ ਬੈਠਾ ਸੀ ਮੰਜੀ ਸਾਹਿਬ, ਇਸ ਤਰ੍ਹਾਂ ਉਹ ਵਾਸੂ ਭਾਰਦਵਾਜ ਇੱਥੇ ਮਸਕੀਨ ਜੀ ਬੈਠੇ ਆ ਤੇ ਦਾਸ ਪਿੱਛੇ ਬੈਠਾ ਸੀ। ਜਦੋਂ ਉਹਨੇ ਗੱਲ ਸੁਣਾਈ ਨਾ ਤੇ ਸੰਗਤਾਂ ਨੇ ਬੋਲੇ ਸੋਨਿਹਾਲ ਦੇ ਇੰਨੇ ਜੈਕਾਰੇ ਬੁਲਾਏ ਮਹਾਰਾਜ ਦੀ ਖੁਸ਼ੀ ਦੇ ਵਿੱਚ ਵੀ ਉਹ ਉਹਨਾਂ ਨੂੰ ਚੁੱਪ ਕਰਾਉਣਾ ਪਿਆ ਵੀ ਉਹ ਚਲੋ ਹੁਣ ਠੀਕ ਆ, ਤੁਹਾਡੀ ਖੁਸ਼ੀ ਠੀਕ ਜਾਇਜ਼ ਆ, ਕਿਉਂਕਿ ਗੁਰੂ ਤੇ ਮਾਣ ਗਰਵ ਬੜਾ ਹੁੰਦਾ। ਸੋ ਉਹਨੇ ਦੱਸਿਆ ਵੀ ਕਿਸ ਤਰ੍ਹਾਂ ਮੇਰੇ ਚੋਂ ਲਾਈਟ ਪ੍ਰਵੇਸ਼ ਹੋਈ ਤੇ ਡਾਕਟਰਾਂ ਨੂੰ ਚੈੱਕ ਕਰਾਇਆ ਤੇ ਉਹ ਬਿਲਕੁਲ ਉਹ, ਉਹ ਨਿਲ ਆਈ। ਸੋ ਇਹ ਇਹ ਘਟਨਾ ਉੱਥੇ ਅਨੇਕਾਂ ਵਰਤ ਰਹੀਆਂ, ਕਰ ਰਹੀਆਂ, ਪਰ ਪਈ ਉਹ ਨਾ ਚੁਰਾਸੀ ਦੀ ਗੱਲ, ਉੱਨੀ ਸੌ ਚੁਰਾਸੀ ਦੇ ਵਿੱਚ ਨਾ ਜਦੋਂ ਅਸੀਂ ਸਾਰੇ ਜਾਣਦੇ ਹਾਂ ਵੀ ਕਿਸ ਤਰ੍ਹਾਂ ਉੱਥੇ ਕੀ ਕੀ, ਜਿਸ ਤਰ੍ਹਾਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਸਥਾਨ ਬਣਾਇਆ ਨਾ, ਤੇ ਉਦੋਂ ਗੁਰੂ ਰਾਮਦਾਸ ਤੱਕ ਤੇ ਇਹ ਚੱਲਦਾ ਇਹ ਰਿਹਾ ਵੀ ਸਰਕਾਰਾਂ, ਜਿਹੜੀ ਸਰਕਾਰ ਦਿੱਲੀ ਦੀ ਹੁੰਦੀ ਸੀ ਨਾ, ਉਹ ਆਪਣੇ ਸਿਸਟਮ ਨਾਲ ਆਪਣਾ ਕਾਰਜ ਕਰੀ ਜਾਂਦੇ ਸੀ ਦੁਨਿਆਵੀ। ਤੇ ਗੁਰੂ ਨਾਨਕ ਮਹਾਰਾਜ ਤੋਂ ਲੈ ਕੇ ਚੌਥੇ ਪਾਤਸ਼ਾਹ ਤੱਕ ਇਹ ਧਰਮ ਦਾ ਪ੍ਰਚਾਰ ਕਰੀ ਜਾਂਦੇ ਸੀ, ਗੁਰੂ ਦੀ ਗੱਲ ਕਰੀ ਜਾਂਦੇ ਸੀ, ਚੱਲਦਾ ਰਿਹਾ ਕੰਮ। ਇਹ ਐਸਾ ਉੱਥੇ ਸਮਾਂ ਬਣ ਗਿਆ ਵੀ ਗੁਰੂ ਅਰਜਨ ਦੇਵ ਸਾਹਿਬ ਤੋਂ ਲੈ ਕੇ ਨਾ, ਗੁਰੂ ਅਰਜਨ ਦੇਵ ਨੂੰ ਜਦੋਂ ਇਹ ਸ਼ਹੀਦੀ ਉਹਨਾਂ ਦੀ ਹੋਈ ਆ, ਬਸ ਉਸ ਸਮੇਂ ਤੋਂ ਲੈ ਕੇ ਉਸ ਸਮੇਂ ਤੋਂ ਲੈ ਕੇ ਹਰਗੋਬਿੰਦ ਸਾਹਿਬ ਨੂੰ ਕਿਸ ਤਰ੍ਹਾਂ ਉੱਥੇ ਕਿਲ੍ਹੇ ਦੇ ਵਿੱਚ ਬੰਦ ਕੀਤਾ। ਫਿਰ ਇਹ ਸਿਲਸਿਲਾ ਦਿੱਲੀ ਦਾ ਤੇ ਸੱਚ ਦਾ ਚੱਲਦਾ ਰਿਹਾ, ਸੱਚ ਤੇ ਝੂਠ ਦਾ। ਕਹਿਣ ਦਾ ਭਾਵ ਹੈ ਵੀ ਜਿੱਥੇ ਸੱਚ ਦਾ ਕੋਈ ਬੂਟਾ ਆਉਂਦਾ, ਥੱਲੇ ਦੂਜਾ ਵੀ ਉੱਗ ਪੈਂਦਾ ਨਿੰਦਣ ਵਗੈਰਾ। ਸੋ ਇਹ ਉਦੋਂ ਦੀ ਲੜੀ ਚੱਲੀ ਹੁਣ ਤੱਕ ਚੱਲਦੀ ਆਈ ਆ, ਪਰ ਲੱਖ ਕੋਸ਼ਿਸ਼ਾਂ ਵੀ ਕੀਤੀਆਂ, ਅਜੇ ਤੱਕ ਵੀ ਸੱਚ ਸੱਚ ਹੀ ਆ, ਕੋਈ ਫਰਕ ਨਹੀਂ ਪਿਆ, ਸਗੋਂ ਜਿੰਨਾ ਵੀ ਕਰਦੇ ਓਨਾ ਹੀ ਉੱਭਰ ਕੇ ਸਾਹਮਣੇ ਆ ਰਿਹਾ। ਸੋ ਚੁਰਾਸੀ ਦੀ ਗੱਲ ਭਈ ਉੱਥੇ ਅਟੈਕ ਜਦੋਂ ਹੋਇਆ ਛੇ ਤਰੀਕ ਨੂੰ, ਉਹਦੀ ਲਾਸਟ ਸੀ, ਤਿੰਨ ਤੋਂ ਸ਼ੁਰੂ ਹੋਇਆ ਜੂਨ ਨੂੰ। ਉੱਥੇ ਸ਼ਾਇਦ ਦਾਸ ਨੇ ਵੀ ਦਰਸ਼ਨ ਕੀਤੇ। ਮੈਨੂੰ ਯਾਦ ਆਉਂਦਾ ਕਈ ਵਾਰੀ ਵੀ ਮੈਂ ਉਹਨਾਂ ਦੇ ਦਰਸ਼ਨ ਕੀਤੇ। ਇੱਕ ਨਾ ਹਿੰਦੂ ਜੈਂਟਲਮੈਨ ਉੱਥੇ ਹੁੰਦੇ ਸੀ ਸਵੇਰ ਦੇ ਵੇਲੇ, ਜਦੋਂ ਮਹਾਰਾਜ ਦੀ ਸਵਾਰੀ ਆਉਂਦੀ ਹੈ ਨਾ, ਉਹ ਹਿੰਦੂ ਜੈਂਟਲਮੈਨ ਲੋਕਲ ਰਹਿੰਦੇ ਸੀ ਅੰਮ੍ਰਿਤਸਰ ਸਾਹਿਬ ਦੇ। ਸੋ ਧੋਤੀ ਲਾਉਂਦੇ ਸੀ, ਧੋਤੀ ਥੱਲੇ ਧੋਤੀ ਪਾਈ ਹੁੰਦੀ ਸੀ ਉਹਨਾਂ ਨੇ, ਤੇ ਉੱਤੇ ਉਹ ਉਤਰਾ ਟੋਪੀ ਪਾਉਂਦੇ ਸੀ, ਉੱਥੇ ਰੁਮਾਲਾ ਰੁਮਾਲਾ ਉੱਤੇ ਬੰਨ੍ਹ ਲੈਂਦੇ ਸੀ। ਵੇਖ ਲਓ, ਉਹਨਾਂ ਦੇ ਪਰਿਵਾਰ ਨੇ ਕਿਹਾ ਵੀ ਪਿਤਾ ਜੀ, ਉੱਥੇ ਵੇਖੋ ਕਿਸ ਤਰ੍ਹਾਂ ਫੌਜਾਂ ਚੜ੍ਹੀਆਂ, ਗੋਲੀ ਚੱਲ ਰਹੀ ਆ, ਤੇ ਤੁਸੀਂ ਹੁਣ ਨਾ ਜਾਓ, ਰੁਕ ਜਾਓ ਦੋ ਚਾਰ ਦਿਨ, ਨਾ ਜਾਓ ਇੱਥੇ। ਹਾਂਜੀ, ਤੁਸੀਂ ਨਾ ਜਾਓ। ਤੇ ਉਹਦੀ ਵੇਖੋ ਕਿ ਵੇਖੋ ਨਾਲ ਦੇ ਰਹਿੰਦੇ ਬੰਦੇ ਨੂੰ ਵੀ ਨਹੀਂ ਪਤਾ ਵੀ ਗੁਰੂ ਕੋਲੋਂ ਇਹ ਫਲਾਣਾ ਬੰਦਾ, ਮਾਇਆ ਹੋਵੇ ਨਾ ਮਾਇਆ, ਉਹ ਦਿਸ ਪੈਂਦੀ ਆ ਵੀ ਇਹਦੇ ਕੋਈ ਇੰਨੀ ਮਾਇਆ ਤੇ ਮੇਰੇ ਕੋਲ ਥੋੜ੍ਹੀ। ਪਰ ਗੁਰੂ ਦੀ ਜਿਹਨੂੰ ਖੁਸ਼ੀ ਮਿਲ ਗਈ ਆ, ਲਾਗਲਾ ਬੰਦਾ ਵੀ ਪਛਾਣ ਨਹੀਂ ਸਕਦਾ। ਹੋ ਸਕਦਾ ਪਰਿਵਾਰ ਨੂੰ ਪਤਾ ਹੀ ਨਾ ਹੋਵੇ, ਇਹ ਸਿਰਫ ਕਿਰਪਾ ਉਸੇ ਤੇ ਹੋਈ ਹੋਵੇ। ਸੋ ਉਹਨਾਂ ਕਹਿ ਤਾ, ਪਿਤਾ ਜੀ ਦੋ ਚਾਰ ਦਿਨ ਨਾ ਜਾਓ, ਗੋਲੀ ਚੱਲਦੀ ਆ, ਜੇ ਉੱਥੇ ਗੋਲੀ ਵੱਜ ਗਈ ਤੇ ਖਤਮ ਹੋ ਜਾਓਗੇ। ਤੇ ਉਹਦੇ ਬਚਨ ਵੀ ਆ ਗਏ ਆ। ਉਹ ਕਹਿੰਦਾ ਭਈ ਮੈਂ ਗੁਰੂ ਘਰ ਜਾਣੋਂ ਨਹੀਂ ਹਟਣਾ। ਆਂਦਾ ਜੇ ਸ਼ੁਕਰ ਕਰੋ ਵੀ ਜੇ ਮੈਨੂੰ ਕਿਤੇ ਗੋਲੀ ਵੀ ਵੱਜੇ ਨਾ, ਤੇ ਤੁਹਾਨੂੰ ਕੀ ਪਤਾ ਮੈਂ ਇਹੋ ਨਹੀਂ ਮੰਗਦਾ ਵੀ ਗੁਰੂ ਦੇ ਚਰਨਾਂ 'ਚ ਮੇਰੇ ਸਵਾਸ ਜਾਣ। ਉਹ ਆਂਦੇ ਜਾਓ ਫਿਰ ਚਲੇ ਜਾਓ, ਜਾਂਦੇ ਰਹੋ। ਕਹਿਣ ਦਾ ਮਤਲਬ ਜਿਨ੍ਹਾਂ ਨੇ ਗੁਰੂ ਨੂੰ ਪਿਆਰ ਕੀਤਾ, ਜਿਨ੍ਹਾਂ ਨੇ ਗੁਰੂ ਦੇ ਨਾਲ ਨਿਭਾਈ ਆ ਵੀ ਮੇਰੀ ਨਿਭ ਜੇ ਗੁਰੂ ਦੇ ਨਾਲ, ਜਿਨ੍ਹਾਂ ਪਿਆਰ ਪਾ ਲਿਆ, ਫਿਰ ਗੁਰੂ ਵੀ ਆਂਦਾ ਵੀ ਜਿੱਥੇ ਮਰਜ਼ੀ ਯਾਦ ਕਰ ਲਾ, ਜੇ ਤੇਰੇ ਇੱਕ ਸੋਚ ਤੋਂ ਪਹਿਲਾਂ ਵੀ ਗੁਰੂ ਨਾ ਪਹੁੰਚ ਜਾਵੇ ਤੇ ਫਿਰ ਕਾਹਦੀ ਗੱਲ ਤੇ ਕਾਹਦਾ ਗੁਰੂ। ਸੋ ਪ੍ਰੇਮ ਕਰਨ ਵਾਲੇ ਬੜੇ ਬੜੇ ਆ। ਸਤਿਗੁਰ ਸੱਚੇ ਪਾਤਸ਼ਾਹ ਰਹਿਮਤ ਕਰਨ, ਸੱਚ ਦਾ ਚੰਦਰਮਾ ਜਿਹੜਾ ਉਹ ਉੱਗਿਆ ਤੇ ਝੂਠ ਦਾ ਜਿਹੜਾ ਗੁਰੂ ਨਾਨਕ ਸੱਚੇ ਪਾਤਸ਼ਾਹ ਤੋਂ ਜਿਹੜਾ ਝੂਠ ਦਾ ਚੰਦਰਮਾ ਡੁੱਬ ਚੁੱਕਾ। ਹੁਣ ਉਹ ਮਰਿਆਦਾ ਚੱਲਦੀ ਆ ਰਹੀ ਆ। ਮਹਾਰਾਜ ਦੀ ਪਵਿੱਤਰ ਬਾਣੀ ਦੇ ਥਾਂ ਥਾਂ ਤੇ ਵੇਖੋ ਸੰਗਤਾਂ ਜਪਦੀਆਂ ਪੜ੍ਹਦੀਆਂ ਨੇ ਵੀ ਉਸੇ ਤਰ੍ਹਾਂ ਦੇ ਨਾਲ ਹੀ ਇਹ ਜਿਹੜਾ ਗੁਰੂ ਦੀ ਕਿਰਪਾ ਵਰਤ ਰਹੀ ਆ। ਮਹਾਰਾਜ ਕਿਰਪਾ ਕਰਨ, ਕਦੀ ਦੁੱਖਾਂ ਕਲੇਸ਼ਾਂ ਦਾ, ਕਦੀ ਕਿਸੇ ਕੋਲੋਂ ਸੁੱਖ ਦੀ ਭਾਵਨਾ ਸਾਨੂੰ ਨਹੀਂ ਕਰਨੀ ਚਾਹੀਦੀ। ਮਿਲਣਾ ਵਰਤਣਾ ਤੇ ਚਾਹੀਦਾ ਵਾ, ਪਰ ਟੇਕ ਇੱਕ ਗੁਰੂ ਤੇ। ਜਾਂ ਇੱਦਾਂ ਕਹਿ ਲੈਂਦੇ ਵੀ ਉਤੋਂ ਉਤੋਂ ਸੰਸਾਰ ਨਾਲ ਤੇ ਵਿੱਚੋਂ ਵਿੱਚੋਂ ਗੁਰੂ ਦੇ ਨਾਲ। ਸੋ ਜਿਨ੍ਹਾਂ ਨੇ ਇਹ ਟੀਚਾ, ਇਹ ਮਿਸ਼ਨ ਜਿਨ੍ਹਾਂ ਨੇ ਮਨ 'ਚ ਸੋਚ ਲਿਆ ਨਾ, ਤੇ ਗੁਰੂ ਨੇ ਜੋ ਜਿਨ੍ਹਾਂ ਤੇ ਇਹ ਕਿਰਪਾ ਕਰ ਦਿੱਤੀ ਵੀ ਉਹਨਾਂ ਵਾਸਤੇ ਕੋਈ ਦੁੱਖ ਨਹੀਂ ਹੈਗਾ। ਉਹ ਹਮੇਸ਼ਾ ਹੀ ਜਿਹੜੇ ਆ ਗੁਰੂ ਦਾ ਜਿਹੜਾ ਬਚਨ ਹੈ ਪਕਾਉਂਦੇ ਰਹਿੰਦੇ ਆ ਸਵੇਰ ਤੋਂ ਸ਼ਾਮ ਤੱਕ। ਉਹ ਆਂਦੇ ਵੀ ਮੈਂ ਐਸਾ ਕਰਮ ਕਰਾਂ ਮੇਰਾ ਗੁਰੂ ਖੁਸ਼ ਹੋ ਜਾਵੇ, ਕਿਤੇ ਗੁਰੂ ਮੇਰੇ ਨਾਲ ਨਾਰਾਜ਼ਗੀ ਨਾ ਹੋ ਜਾਵੇ। ਬਸ ਉਹਨਾਂ ਦਾ ਟੀਚਾ ਆਪਣੇ ਗੁਰੂ ਨੂੰ ਖੁਸ਼ ਕਰਨ 'ਚ ਹੁੰਦਾ। ਸੋ ਐਸੇ ਰੂਹਾਂ ਜਿਹੜੀਆਂ ਉਹ ਅਕਸਰ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਆ ਜਾਂਦੀਆਂ ਭਈ ਜਿੱਥੇ ਗੁਰੂ ਦਾ ਐਡਾ ਵੱਡਾ ਪ੍ਰਤਾਪ ਹੈ ਨਾ, ਸੱਚੇ ਪਾਤਸ਼ਾਹ ਆਪ ਜਿੱਥੇ ਪ੍ਰਤੱਖ ਦਰਸ਼ਨ ਦਿੰਦੇ ਆ, ਭਈ ਉਹਨਾਂ ਰੂਹਾਂ ਦਾ ਵੀ ਬੜਾ ਇੱਥੇ ਅਸਰ ਜੇ, ਜਦੋਂ ਇੱਥੇ ਰੂਹਾਂ ਆਉਂਦੀਆਂ ਨਾ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ, ਉਹਨਾਂ ਦਾ ਵੀ ਬੜਾ ਅਸਰ ਹੈ। ਸੋ ਇਹਨਾਂ ਸਥਾਨਾਂ 'ਤੇ ਆਉਣਾ ਚਾਹੀਦਾ। ਸੱਚੇ ਪਾਤਸ਼ਾਹ ਇਹ ਇੱਥੋਂ ਹੀ ਕਿਰਪਾ ਦੀਆਂ ਜਿਹੜੀਆਂ ਦਾਤਾਂ ਮਿਲਦੀਆਂ ਨੇ। ਸੋ ਇੰਨੀਆਂ ਹੀ ਵਿਚਾਰਾਂ ਹੋਈਆਂ, ਭੁੱਲਾਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਛਾ, ਸੱਤ ਵਜੇ, ਸੱਤ ਵਜੇ, ਹਾਂ, ਓਕੇ।
ਇਹ ਹਨ ਗਿਆਨੀ ਮਨਜੀਤ ਸਿੰਘ ਜੀਜੋਆਣੀ, ਜਿਨ੍ਹਾਂ ਨੇ ਆਪ ਜੀਆਂ ਦੇ ਨਾਲ ਵਿਚਾਰਾਂ ਦੀ ਸਾਂਝ ਪਾਈ ਹੈ। ਬਹੁਤ ਬਹੁਤ ਧੰਨਵਾਦ ਸੰਗਤਾਂ ਵੱਲੋਂ। ਹੁਣ ਆਪ ਜੀਆਂ ਦੇ ਸਨਮੁਖ ਹੋ ਰਹੇ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀਆਂ ਦੇ ਹਜ਼ੂਰੀ ਰਾਗੀ।